ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਆਰਾਮ ਰਸਾਇਣ ਜੋ ਜਨ ਗਿੱਧੇ, ਚਰਨ ਕਮਲ ਪ੍ਰੇਮ ਭਗਤੀ ਬੀਦੇ। ਆਰਾਮ ਰਸਾਇਣ ਜੋ ਜਨ ਗਿੱਧੇ, ਚਰਨ ਕਮਲ ਪ੍ਰੇਮ ਭਗਤੀ ਬੀਦੇ। ਰਹਾਉ। ਆਨ ਰਸਾ ਦੀਸੈ ਸਭ ਛਾਰ, ਨਾਮ ਬਿਨਾ ਨਿਹਫਲ ਸੰਸਾਰ। ਅੰਧਕੂਪ ਤੇ ਕਾਢੇ ਆਪ, ਗੁਣ ਗੋਵਿੰਦਾ ਅਚਰਜ ਪਰਤਾਪ। ਵਣ ਤ੍ਰਿਣ ਤ੍ਰਿਭਵਨ ਪੂਰਨ ਗੋਪਾਲ। ਬ੍ਰਹਮ ਪਸਾਰ ਜੀ ਸੰਗ ਦਇਆਲ। ਕਹੋ ਨਾਨਕ ਸਾ ਕਥਨੀ ਸਾਰ। ਮਾਨ ਲੇਤ ਜਿਸ ਸਿਰਜਣਹਾਰ। ਕਹੋ ਨਾਨਕ ਸਾ ਕਥਨੀ ਸਾਰ। ਮਾਨ ਲੇਤ ਜਿਸ ਸਿਰਜਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਇੱਕ ਸੌ ਅਠਾਨਵੇਂ ਤੇ ਸੁਭਾਏਮਾਨ ਹੈ। ਇਸ ਸ਼ਬਦ ਦੀਆਂ ਜੋ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਰਾਮ ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਬੀਧੇ। ਹਜ਼ੂਰ ਬਖਸ਼ਿਸ਼ ਕਰ ਰਹੇ ਨੇ ਕਿ ਜਿਹੜੇ ਵੀ ਸੇਵਕ ਵਾਹਿਗੁਰੂ ਦੇ ਨਾਮ ਰਸ ਦੇ ਵਿੱਚ ਮਸਤ ਹੋ ਗਏ ਨੇ, ਰਸਾਇਣ ਜੋ ਸਾਰੀਆਂ ਰਸਾਂ ਤੋਂ ਉੱਪਰ ਹੈ, ਜੋ ਸਾਰੀਆਂ ਰਸਾਂ ਤੋਂ ਸ੍ਰੇਸ਼ਟ ਹੈ, ਸਭ ਕਹਿੰਦੇ ਨੇ ਉਹ ਪਰਮਾਤਮਾ ਦੇ ਰਸ ਦਾ, ਉਹਦੇ ਨਾਮ ਰਸ ਦਾ ਜਿਹਨੂੰ ਸਵਾਦ ਆ ਗਿਆ ਹੈ, ਜਿਹੜਾ ਵੀ ਸੇਵਕ ਉਸ ਨਾਮ ਰਸ ਦੇ ਵਿੱਚ ਮਸਤ ਹੋ ਗਿਆ ਹੈ, ਚਰਨ ਕਮਲ ਪ੍ਰੇਮ ਭਗਤੀ ਬੀਧੇ, ਉਹਦਾ ਮਨ ਫਿਰ ਪ੍ਰੇਮਾ ਭਗਤੀ ਦੇ ਵਿੱਚ ਪ੍ਰਭੂ ਦੇ ਜਿਹੜੇ ਚਰਨ ਕਮਲ ਨੇ ਉਹਨਾਂ ਦੀ ਪ੍ਰੇਮਾ ਭਗਤੀ ਦੇ ਵਿੱਚ ਵਿੱਝ ਜਾਂਦਾ ਹੈ।
ਵਿੰਨ੍ਹਿਆ ਗਿਆ ਹੈ ਮਨ ਪ੍ਰਭੂ ਦੇ ਚਰਨ ਕਮਲਾਂ ਦੇ ਵਿੱਚ, ਉਹਨੂੰ ਦੁਨੀਆ ਦੇ ਰਸ ਜਿਹੜੇ ਨੇ ਉਹ ਫਿੱਕੇ ਪ੍ਰਤੀਤ ਹੁੰਦੇ ਨੇ। ਉਹਨੂੰ ਦੁਨਿਆਵੀ ਰਸ, ਪਦਾਰਥਾਂ ਦੇ ਰਸ ਜਾਂ ਹੋਰ ਰਸ ਕਸ ਜਿਹੜੇ ਨੇ ਉਹ ਫਿੱਕੇ ਪ੍ਰਤੀਤ ਹੋ ਰਹੇ ਨੇ। ਜਿਵੇਂ ਹਜ਼ੂਰ ਨੇ ਇੱਕ ਬਚਨ ਕੀਤਾ ਕਿ ਆਨ ਰਸਾ ਜੋ ਜਨ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ, ਹਰ ਰਸ ਕਾ ਤੂੰ ਚਾਖੇ ਸਾਦ, ਚਾਖਤ ਹੋਏ ਰਹੇ ਵਿਸਮਾਦ। ਹਜ਼ੂਰ ਕਹਿੰਦੇ ਆਨ ਰਸਾ ਜੇਤੇ ਤੈਂ, ਜਿੰਨੇ ਵੀ ਆਨ ਰਸ ਚੱਕ ਆਨ ਰਸ ਚਖੇ ਨੇ, ਆਨ ਰਸਾ ਜੇਤੇ ਤੈਂ ਚਾਖੇ, ਭਾਈ ਪੁਰਖਾ ਜਿੰਨੇ ਦੁਨੀਆ ਦੇ ਰਸ ਚੱਖ ਲਏ ਨੇ, ਇੱਕ ਨਿਮਖ ਮਾਤਰ ਜਿਹੜੇ ਨੇ ਉਹ ਤੇਰੀ ਤ੍ਰਿਸ਼ਨਾ ਨਹੀਂ ਬੁਝਾ ਸਕੇ, ਕਿਸੇ ਦੀ ਵੀ ਨਹੀਂ ਬੁਝਾ ਸਕੇ। ਫਿਰ ਹਰ ਰਸ ਕਾ ਤੂੰ ਚਾਖੇ ਸਾਦ, ਕਿ ਜੇ ਕਿਤੇ ਵਾਹਿਗੁਰੂ ਦੇ ਨਾਮ ਰਸ ਦਾ ਸਵਾਦ ਚੱਖ ਲੈਣਾ ਤੇ ਵਿਸਮਾਦ ਦੀ ਅਵਸਥਾ ਬਣ ਜਾਏਗੀ, ਇਹ ਵਿਸਮਾਦ ਦੀ ਅਵਸਥਾ ਦੇ ਵਿੱਚ ਪਹੁੰਚ ਜਾਏਗਾ। ਇਸੇ ਵਾਸਤੇ ਹਜ਼ੂਰ ਨੇ ਆਖਿਆ ਦੁਨਿਆਵੀ ਪਦਾਰਥਾਂ ਦੇ ਰਸ ਇਹ ਮਨੁੱਖ ਦੀ ਤ੍ਰਿਸ਼ਨਾ ਵੀ ਨਹੀਂ ਬੁਝਾ ਸਕਦੇ। ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ, ਇਹ ਰਸਨਾ ਤੂੰ ਅਨ ਰਸ, ਕਹਿਣ ਲੱਗੇ ਅਨ ਰਸ ਦੇ ਵਿੱਚ ਰਚੀ ਹੋਈ ਹੈ। ਫਿਰ ਕਹੇ ਇਹ ਰਸਨਾ ਤੂੰ ਅਨ ਰਸ ਰਾਤ ਰਹੀ, ਤੇਰੀ ਪਿਆਸ ਨਾ ਜਾਏ। ਦੁਨਿਆਵੀ ਰਸਾਂ ਦੇ ਨਾਲ ਇਹ ਪਿਆਸ ਨਹੀਂ ਬੁੱਝੇਗੀ। ਹਜ਼ੂਰ ਨੇ ਹੋਰ ਵੀ ਬੜੇ ਮਿੱਠੇ ਬਚਨ ਕਹੇ ਨੇ ਕਿ ਅਸੀਂ ਕਈ ਵਾਰ ਪਦਾਰਥਾਂ ਦੇ ਰਸ ਦੇ ਵਿੱਚ, ਕਈ ਵਾਰ ਵਸਤਰਾਂ ਦੇ ਰਸ ਦੇ ਵਿੱਚ, ਹੋਰ ਕਈ ਤਰ੍ਹਾਂ ਦੇ ਰਸਾਂ ਵਿੱਚ ਲੱਗੇ ਰਹਿੰਦੇ ਹਾਂ। ਤੇ ਹਜ਼ੂਰ ਨੇ ਇੱਕ ਬਚਨ ਬਾਣੀ ਦੇ ਵਿੱਚ ਕੀਤਾ ਹੈ, ਸਭ ਕਹਿੰਦੇ ਨੇ ਦੁਨਿਆਵੀ ਰਸ ਕਾਸੇ ਮੈਂ ਚੰਗੀ ਤਰ੍ਹਾਂ ਵੇਖ ਲਏ। ਇੱਕ ਬਚਨ ਕੀਤਾ ਸਾਹਿਬ ਜੀ ਨੇ, ਨਚ ਰਾਜ ਸੁਖ ਮਿਸਟੰ, ਨਚ ਰਾਜ ਸੁਖ ਮਿਸਟੰ, ਨਚ ਭੋਗ ਰਸ ਮਿਸਟੰ, ਨਚ ਮਿਸਟੰ ਸੁਖ ਮਾਇਆ, ਮਿਸਟੰ ਸਾਧ ਸੰਗ ਹਰ ਨਾਨਕ, ਦਾਸ ਮਿਸਟੰ ਪ੍ਰਭ ਦਰਸ਼ਨੰ। ਕਹਿੰਦੇ ਨੇ ਨਾ ਰਾਜ ਦਾ ਸੁੱਖ ਮਿੱਠਾ ਲੱਗਦਾ ਏ, ਨਾ ਦੁਨਿਆਵੀ ਪਦਾਰਥਾਂ ਦੇ ਭੋਗ ਮਿੱਠੇ ਲੱਗਦੇ ਨੇ, ਨਾ ਮਾਇਆ ਦਾ ਸੁੱਖ ਹੀ ਮਿੱਠਾ ਲੱਗਦਾ ਏ। ਸਾਹਿਬ ਕਹਿਣ ਲੱਗੇ ਕਿ ਮਿੱਠਾ ਕੀ ਲੱਗਦਾ ਜਿਹੜਾ ਰੱਬ ਦਾ ਸੇਵਕ ਬਣ ਗਿਆ। ਮਿਸਟੰ ਸਾਧ ਸੰਗ ਹਰ ਨਾਨਕ, ਕਹਿਣ ਲੱਗੇ ਸਾਧ ਸੰਗਤ ਉਹਨੂੰ ਮਿੱਠੀ ਲੱਗ ਰਹੀ ਹੈ। ਬਾਬਾ ਫਰੀਦ ਸਾਹਿਬ ਜੀ ਦਾ ਬੜਾ ਮਿੱਠਾ ਜਿਹਾ ਉਹ ਬਚਨ ਹੈ। ਹਜ਼ੂਰ ਕਹਿੰਦੇ ਨੇ ਕਿ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓਂ ਮਾਝਾ ਦੁੱਧ। ਹਜ਼ੂਰ ਕਹਿੰਦੇ ਨੇ ਵਸਤਾਂ ਮਿੱਠੀਆਂ ਨੇ। ਜੇ ਇਹਨੂੰ ਸਿੱਧੇ ਜੇ ਬੜੇ ਸਹਿਜ ਜੇ ਅਰਥਾਂ ਦੇ ਵਿੱਚ ਵੇਖੀਏ ਨਾ, ਤੇ ਹਜ਼ੂਰ ਕਹਿੰਦੇ ਨੇ ਸ਼ੱਕਰ ਮਿੱਠੀ ਹੈ, ਖੰਡ ਮਿੱਠੀ ਹੈ, ਗੁੜ ਮਿੱਠਾ ਹੈ, ਨਿਵਾਤ ਮਿਸ਼ਰੀ ਮਿੱਠੀ ਹੈ, ਮਾਖਿਓਂ ਸ਼ਹਿਦ ਮਿੱਠਾ ਹੈ, ਮਾਝਾ ਦੁੱਧ ਮਿੱਠਾ ਹੈ। ਪਰ ਹਜ਼ੂਰ ਕਹਿੰਦੇ ਨੇ ਇਹ ਸਾਰੀ ਮਿਠਾਸ ਜਿਹੜੀ ਹੈ ਵਾਹਿਗੁਰੂ ਤੇਰੇ ਨਾਮ ਦੇ ਰਸ ਦਾ ਜਿਹੜਾ ਉਹ ਮੁਕਾਬਲਾ ਨਹੀਂ ਕਰ ਸਕਦੀ। ਹੇ ਅੱਲਾਹ ਤਾਲਾ, ਹੇ ਮੇਰੇ ਪਰਵਰਦਗਾਰ, ਹੇ ਮੇਰੇ ਖੁਦਾਵੰਦ ਕਰੀਮ। ਸਭ ਕਹਿੰਦੇ ਨੇ ਇਹ ਸਾਰੀਆਂ ਵਸਤਾਂ ਮਿੱਠੀਆਂ ਨੇ, ਸਭੇ ਵਸਤੂ ਮਿੱਠੀਆਂ। ਜਦੋਂ ਸ਼ਲੋਕ ਪੜ੍ਹਦੇ ਹੋ ਨਾ ਤੇ ਕੀ ਬਚਨ ਹੈ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓਂ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਕਿ ਸਾਰੀਆਂ ਵਸਤਾਂ ਬੜੀਆਂ ਮਿੱਠੀਆਂ ਨੇ, ਇਹਨਾਂ ਦੇ ਵਿੱਚ ਆਪਣੀ ਮਿਠਾਸ ਹੈ, ਪਰ ਵਾਹਿਗੁਰੂ ਜਿਹੜੇ ਤੇਰੇ ਨਾਮ ਦਾ ਰਸ ਹੈ, ਜਿਹੜਾ ਤੇਰੇ ਨਾਮ ਦਾ ਸਵਾਦ ਹੈ, ਉਹ ਇਹਨਾਂ ਵਿੱਚੋਂ ਨਹੀਂ ਮਿਲੇਗਾ। ਆਨ ਰਸਾ ਜੇਤੇ ਤੈਂ ਚਾਖੇ, ਕਹਿਣ ਲੱਗੇ ਜਿੰਨੇ ਦੁਨੀਆ ਦੇ ਰਸ ਚੱਖੇ ਨੇ, ਹੁਣ ਤ੍ਰਿਸ਼ਨਾ ਨਹੀਂ ਬੁੱਝੀ ਇਹਨਾਂ ਨਾਲ, ਮਨ ਹੋਰ ਲਾਲਸਾ ਦੇ ਵਿੱਚ। ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ, ਕਿਤੇ ਨਾਮ ਦੇ ਰਸ ਦਾ ਸਵਾਦ ਚੱਖ। ਇਸ ਸ਼ਬਦ ਵਿੱਚ ਜਿਹੜਾ ਉਪਦੇਸ਼ ਹੈ, ਹੁਣ ਜਿਨ੍ਹਾਂ ਨੇ ਚੱਖ ਲਿਆ ਨਾ, ਇਹ ਉਹਨਾਂ ਦਾ ਜ਼ਿਕਰ ਹੈ। ਹਜ਼ੂਰ ਕਹਿੰਦੇ ਨੇ ਕਿ ਰਾਮ ਰਸਾਇਣ ਜੋ ਜਨ ਗੀਧੇ, ਜਿਹੜੇ ਜਨ, ਜੋ ਜਨ, ਜਿਹੜੇ ਵੀ ਸੇਵਕ ਵਾਹਿਗੁਰੂ ਤੇਰੇ ਨਾਮ ਦੇ ਰਸ ਦੇ ਵਿੱਚ ਗਿੱਝ ਗਏ ਨੇ, ਮਸਤ ਹੋ ਗਏ ਨੇ। ਇਹ ਨਾਮ ਦਾ ਰਸ, ਇਹਨੂੰ ਰਸਾਇਣ ਦਾ ਅਰਥ ਹੈ ਜੋ ਸਾਰੇ ਰਸਾਂ ਤੋਂ ਸ੍ਰੇਸ਼ਟ ਹੈ, ਜਿਸ ਰਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਕਹਿੰਦੇ ਨੇ ਉਹ ਵਾਹਿਗੁਰੂ ਦੇ ਨਾਮ ਦਾ ਰਸ ਇਹ ਸਭ ਤੋਂ ਸ੍ਰੇਸ਼ਟ ਰਸ ਹੈ। ਤੇ ਜਿਹਨੂੰ ਇਹ ਰਸ ਆ ਗਿਆ ਨਾ, ਇੱਕ ਥਾਂ ਹਜ਼ੂਰ ਨੇ ਬਚਨ ਵੀ ਇਸ ਤਰ੍ਹਾਂ ਦਾ ਉਪਦੇਸ਼ ਵਿੱਚ ਵੀ ਕੀਤਾ ਕਿ ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ, ਜਾਂ ਇਸ ਤਰ੍ਹਾਂ ਦੇ ਬਚਨ ਕੀਤੇ, ਬਿਖੈ ਬਨ ਫੀਕਾ ਤਿਆਗ ਰੀ ਸਖੀਏ ਨਾਮ ਮਹਾਰਸ ਪੀਓ। ਕਹਿਣ ਲੱਗੇ ਵਾਹਿਗੁਰੂ ਦੇ ਨਾਮ ਦਾ ਰਸ ਪੀ ਕੇ ਬਿਨ ਰਸ ਚਾਖੇ ਬੁੱਡ ਗਈ ਸਗਲੀ। ਇਹ ਲੋਕਾਈ ਹਜ਼ੂਰ ਕਹਿੰਦੇ ਨੇ ਮੈਂ ਵੇਖ ਰਿਹਾ ਇਹ ਲੋਕਾਈ ਮੈਂ ਵੇਖ ਰਿਹਾ ਕਿ ਵਾਹਿਗੁਰੂ ਦੇ ਨਾਮ ਰਸ ਨੂੰ ਚੱਖਣ ਤੋਂ ਬਿਨਾਂ ਇਹ ਡੁੱਬਦੀ ਜਾ ਰਹੀ ਹੈ। ਬਿਨ ਰਸ ਚਾਖੇ ਬੁੱਡ ਗਈ ਸਗਲੀ। ਹੁਣ ਅਗਲਾ ਬਚਨ ਹੈ, ਸੁਖੀ ਨਾ ਹੋਵਤ ਜੀਓ। ਬੰਦਾ ਸੁੱਖ ਵਾਸਤੇ ਇਹ ਰਸ ਵੀ ਦੁਨੀਆ ਦੇ ਲੈਂਦਾ ਹੈ। ਕਹਿਣ ਲੱਗੇ ਪਰ ਜਿੰਦ ਸੁਖੀ ਨਹੀਂ ਹੁੰਦੀ। ਇਸ ਲਈ ਹਜ਼ੂਰ ਕਹਿੰਦੇ ਨੇ ਕਿ ਜਿਹਨੇ ਨਾਮ ਦਾ ਰਸ ਚੱਖ ਲਿਆ ਨਾ, ਹਜ਼ੂਰ ਕਹਿੰਦੇ ਅੱਜ ਜਿਹੜਾ ਬਚਨ ਹੈ ਇਹ ਰਹਾਉ ਵਾਲਾ ਪਦਾ ਹੈ ਕਿ ਰਾਮ ਰਸਾਇਣ ਜੋ ਜਨ, ਇਸੇ ਲਈ ਬਾਰ-ਬਾਰ ਆਖਿਆ ਕਿ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਕਿ ਵਾਹਿਗੁਰੂ ਦੇ ਨਾਮ ਦਾ ਰਸ ਇਹ ਪੀਓ ਭਾਈ। ਰਾਮ ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਬੀਧੇ। ਉਹ ਪ੍ਰਭੂ ਦੇ ਚਰਨ ਕਮਲਾਂ ਦੇ ਵਿੱਚ, ਉਹਦੀ ਪ੍ਰੇਮਾ ਭਗਤੀ ਦੇ ਵਿੱਚ ਹੀ ਉਹਨਾਂ ਦਾ ਹਿਰਦਾ ਜਿਹੜਾ ਹੈ ਉਹ ਵਿੰਨ੍ਹਿਆ ਗਿਆ ਹੈ।